ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਰੋਡ ਸ਼ੋਅ ਕੀਤਾ ਤੇ ਇਸ ਮੌਕੇ ਤੇ ਆਪ ਵਲੰਟੀਅਰਾਂ ਤੇ ਵਰਕਰਾਂ ਨੇ CM ਭਗਵੰਤ ਮਾਨ ਤੇ ਫੁੱਲਾਂ ਦੀ ਵਰਖਾ ਕੀਤੀ ਹੈ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਲੋਕਾਂ ਨੂੰ ਆਪ ਦੇ ਹੱਕ ਦੇ ਵਿੱਚ ਫਤਵਾ ਦੇਣ ਦੀ ਵੀ ਗੱਲ ਕਹੀ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਪ੍ਰਚਾਰ ਚੱਲ ਰਿਹਾ, ਉਸੇ ਤਰੀਕੇ ਨਾਲ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਰੋਡ ਸ਼ੋਅ ਕਰਨ ਲਈ ਪੰਜਾਬ ਦੇ CM ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਲਗਾਤਾਰ ਤੁਸੀਂ ਤਸਵੀਰਾਂ ਹੀ ਵੇਖ ਰਹੇ ਹੋ ਕਿ ਉਹਨਾਂ ਦਾ ਇੱਥੇ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਤੇ ਉਹਨਾਂ ਨੂੰ ਮਾਲਾ ਪਾ ਕੇ, ਇੱਕ ਹਾਰ ਪਾ ਕੇ ਜਿਹੜਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਵੇਖ ਰਹੇ ਹੋ ਕਿ ਲੋਕ ਵੱਡੇ ਪੱਧਰ ਤੇ ਇੱਥੇ ਉਹਨਾਂ ਦਾ ਫੁੱਲ ਪਾ ਕੇ, ਫੁੱਲ ਸੁੱਟ ਕੇ ਸਵਾਗਤ ਕਰਦੇ ਪਏ ਨੇ। ਕਿਤੇ ਨਾ ਕਿਤੇ ਅੱਜ ਜਿਹੜਾ ਵਾ ਭਗਵੰਤ ਸਿੰਘ ਮਾਨ ਜੀ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਤੇ ਨਾਲ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਦੇ ਹੱਕ 'ਚ ਪ੍ਰਚਾਰ ਕਰਨ ਲਈ ਰੋਡ ਸ਼ੋਅ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਇੱਥੇ ਸਵਾਗਤ ਕਰਨ ਲਈ ਪਹੁੰਚੇ ਹੋਏ ਨੇ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਸਵਾਗਤ ਕੀਤਾ ਜਾ ਰਿਹਾ ਤੇ ਫੁੱਲ ਜਿਹੜੇ ਨੇ ਸੁੱਟੇ ਜਾ ਰਹੇ ਨੇ ਤੇ ਬੁੱਕੇ ਭੇਟ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ, ਲੋਕਾਂ ਵੱਲੋਂ ਫੁੱਲ ਪਾ ਕੇ ਜਿਹੜਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਚੁੱਕੇ ਨੇ। ਅਸੀਂ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕੀ ਕਹਿੰਦੇ ਨੇ ਇਸ ਅੱਜ ਦੇ ਦਿਨ ਨੂੰ ਲੈ ਕੇ। ਲੋਕਾਂ ਵਿੱਚ ਕਾਫੀ ਭਾਰੀ ਉਤਸ਼ਾਹ ਦਿਖ ਰਿਹਾ, ਭਾਰੀ ਉਤਸ਼ਾਹ ਦਿਖ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪਿਆਰ ਅੱਜ ਇੱਕ ਜਿੱਤ ਦਾ ਸਬੂਤ ਦਿੱਤਾ ਜਾ ਰਿਹਾ ਵਾ। ਲਗਾਤਾਰ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਅੱਜ ਰੋਡ ਸ਼ੋਅ ਦੇ ਉੱਤੇ ਭਾਰੀ ਜਿਹੜਾ ਉਤਸ਼ਾਹ ਸੀਗਾ ਵਰਕਰਾਂ ਦਾ, ਉੱਥੇ ਹੀ ਐਮਐਲਏ ਜੀ ਮੈਡਮ ਜੀਵਨਜੋਤ ਵੀ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਮੈਮ, ਅੱਜ ਪਹੁੰਚੇ ਹੋ ਅਜਨਾਲਾ ਦੇ ਵਿੱਚ, ਭਰਵਾਂ ਸਵਾਗਤ ਸੀਗਾ ਲੋਕਾਂ ਦਾ, ਪਿਆਰ ਦਾ ਸਬੂਤ ਮਿਲਿਆ।
ਦੇਖੋ, ਮੁੱਖ ਮੰਤਰੀ ਸਾਡੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੈ, ਇਹ ਵੈਸੇ ਹੀ ਪੰਜਾਬ ਦੇ ਸਾਰੇ ਲੋਕਾਂ ਦੇ ਦਿਲਾਂ ਦੀ ਧੜਕਣ ਨੇ। ਜਿੱਥੇ ਵੀ ਪਤਾ ਲੱਗਦਾ, ਤੁਸੀਂ ਦੇਖਦੇ ਹੋ ਮੌਸਮ ਦੀ ਪਰਵਾਹ ਕੀਤੇ ਬਿਨਾਂ ਭੀੜ ਹੁੰਦੀ ਹੈ। ਤਾਂ ਮੈਂ ਪਿੱਛੇ ਕਿਸੇ ਸ਼ਾਪ ਤੇ ਬੈਠੀ ਸੀ ਤਾਂ ਉਹ ਵੀ ਇਹ ਕਹਿ ਰਹੇ ਸੀਗੇ, ਕਹਿੰਦੇ ਮੈਮ ਇੱਥੋਂ ਪਤਾ ਲੱਗਦਾ ਕਿ CM ਸਾਹਿਬ ਨਾਲ ਲੋਕ ਪਿਆਰ ਕਿੰਨਾ ਕਰਦੇ, 3-3 4-4 ਘੰਟੇ ਲੋਕ ਆਰਾਮ ਨਾਲ ਇੱਥੇ ਬੈਠ ਕੇ ਉਹਨਾਂ ਨੂੰ, ਆਪਣੇ ਹਰਮਨ ਪਿਆਰੇ ਲੀਡਰ ਨੂੰ ਉਡੀਕ ਰਹੇ ਹੁੰਦੇ ਨੇ। ਸੋ ਹਾਂਜੀ, ਇਸ ਟਾਈਮ ਤੇ ਕੈਂਪੇਨ ਬਹੁਤ ਜ਼ੋਰਾਂ ਤੇ ਚੱਲ ਰਹੀ ਹੈ ਔਰ ਜਗ੍ਹਾ ਜਗ੍ਹਾ ਦੇ ਉੱਤੇ ਰੋਡ ਸ਼ੋਜ਼ ਅਲੱਗ-ਅਲੱਗ ਸਾਡੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਉਹ ਕੱਢ ਰਹੀ। ਅੱਜ ਵੀ ਪਹਿਲਾਂ ਚੁਗਾਵਾਂ, ਅਜਨਾਲਾ ਔਰ ਫਿਰ ਮਜੀਠੇ ਜਾਣਾ ਹੈ। ਸੋ ਜਿਹੜੀ ਵਧੀਆ ਗੱਲ ਹੈ ਜਾਂ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਹੈ, ਉਹ ਇਹ ਹੈ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਪਾਰਟੀ ਨੇ ਜਾਂ ਕਿਸੇ ਪਾਰਟੀ ਦੇ ਨੁਮਾਇੰਦੇ ਨੇ ਆਪਣੀ 2 ਸਾਲ ਦੀ ਕਾਰਗੁਜ਼ਾਰੀ ਦਿਖਾ ਕੇ ਲੋਕਾਂ 'ਚ ਵੋਟ ਮੰਗਿਆ ਹੋਏ। ਅਦਰਵਾਈਜ਼ ਇਹ ਵੈਸੇ ਥੋੜੀ ਹਾਸੋਹੀਣੀ ਗੱਲ ਵੀ ਲੱਗਦੀ ਹੈ ਕਿ ਇੱਕ ਸਿਰਫ 2 ਸਾਲ ਪੁਰਾਣੀ ਸਰਕਾਰ ਹੈ, ਉਹ ਆਪਣਾ ਰਿਪੋਰਟ ਕਾਰਡ ਦੇ ਰਹੀ ਹੈ। ਜਿਹੜੇ 70-70 ਸਾਲ ਜਿਨ੍ਹਾਂ ਪਾਰਟੀਆਂ ਨੇ ਅਦਲ ਬਦਲ ਕੇ ਪੰਜਾਬ ਦੇ ਉੱਤੇ ਰਾਜ ਕੀਤਾ, ਉਹ ਆਪਣਾ ਵਿਜ਼ਨ ਪੱਤਰ ਦੇ ਰਹੇ ਹੈ। ਤਾਂ ਮਤਲਬ ਬੜੀ ਹੈਰਾਨੀ ਦੀ ਗੱਲ ਹੈ ਕਿ 70 ਸਾਲ ਤੱਕ ਉਹਨਾਂ ਦਾ ਕੋਈ ਵਿਜ਼ਨ ਹੀ ਨਹੀਂ ਸੀਗਾ ਜਾਂ ਉਹਨਾਂ ਕੋਲ ਆਪਣਾ 70 ਸਾਲ ਦਾ ਵੀ ਰਿਪੋਰਟ ਕਾਰਡ ਨਹੀਂ ਹੈਗਾ ਦਿਖਾਉਣ ਨੂੰ। ਸੋ ਇਹ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਨਾਅਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਉਹਦੇ ਤੇ ਮੋਹਰ ਲੱਗਦੀ ਜਾ ਰਹੀ ਹੈ ਦਿਨੋਂ ਦਿਨ।
ਕੀ ਲੱਗਦਾ ਕਿ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਆ, ਉਹ ਵੀ ਮਾਝੇ ਦੀ ਸ਼ਾਨ ਬਣਨ ਜਾ ਰਹੇ ਆ? ਜੇ ਗੱਲ ਕਰੀਏ ਮਾਝੇ ਦੇ ਵਿੱਚ ਉਹਨਾਂ ਦਾ ਇਸ ਵੇਲੇ ਵੱਡਾ ਪ੍ਰਚਾਰ ਹੋ ਰਿਹਾ, ਜਿਸ ਤਰੀਕੇ ਨਾਲ ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ 0-13 ਦੀ ਵੀ ਗੱਲ ਕੀਤੀ ਜਾ ਰਹੀ ਹੈ, ਉਸੇ ਤਰੀਕੇ ਨਾਲ ਮਾਝੇ ਦੇ ਜਰਨੈਲ ਬਣਦੇ ਲੱਗਦੇ ਨੇ।
ਦੇਖੋ, ਇਸ ਤਰ੍ਹਾਂ ਹੈ, ਸਾਡੇ ਮਾਝੇ ਦੇ ਸਾਰੇ ਹੀ ਜਿਹੜੇ ਸਾਡੇ ਮਾਨਯੋਗ ਜਿਹੜੇ ਟਿਕਟ ਜਿਨ੍ਹਾਂ ਨੂੰ ਕੈਂਡੀਡੇਟਸ ਹੈ, ਜੇ ਮੈਂ ਸ਼ੈਰੀ ਦੀ ਗੱਲ ਕਰ ਲਾਂ, ਸ਼ੈਰੀ ਦੀ ਕੈਂਪੇਨ ਬਹੁਤ ਵਧੀਆ ਜਾ ਰਹੀ ਹੈ। ਜੇ ਮੈਂ ਉਧਰ ਲਾਲਜੀਤ ਭੁੱਲਰ ਸਾਹਿਬ ਦੀ ਗੱਲ ਕਰ ਲਾਂ, ਉਹਨਾਂ ਦੀ ਕੈਂਪੇਨ ਬਹੁਤ ਵਧੀਆ ਜਾ ਰਹੀ ਹੈ। ਸਾਡੇ ਆਪਣੇ ਜਿਹੜੇ ਕੈਂਡੀਡੇਟ ਨੇ ਧਾਲੀਵਾਲ ਸਾਹਿਬ, ਉਹਨਾਂ ਦੀ ਕੈਂਪੇਨ ਵੀ ਬਹੁਤ ਵਧੀਆ ਜਾ ਰਹੀ ਹੈ। ਸੋ ਆਮ ਆਦਮੀ ਪਾਰਟੀ ਨੂੰ ਬਹੁਤ ਹੁੰਗਾਰਾ ਇਸ ਲਈ ਵੀ ਮਿਲ ਰਿਹਾ ਕਿ ਲੋਕ ਇਹ ਮੰਨ ਗਏ ਨੇ, ਸਮਝ ਗਏ ਨੇ ਔਰ ਇਸ ਚੀਜ਼ ਨੂੰ ਐਕਨੋਲੇਜ ਕਰਦੇ ਨੇ ਕਿ ਇੱਕ ਸਾਫ਼ ਨੀਅਤ ਤੇ ਨੀਤੀ ਵਾਲੀ ਸਰਕਾਰ ਹੈ, ਜਿਨ੍ਹਾਂ ਨੇ 2 ਸਾਲ ਦੇ ਵਿੱਚ ਬਹੁਤ ਕੰਮ ਕਰਕੇ ਦਿਖਾਇਆ।
ਪਰ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਸੀ ਮਾਝੇ ਦੇ ਜਰਨੈਲ ਦੀ, ਕਿਉਂਕਿ ਲਗਾਤਾਰ ਮਾਝੇ ਦੇ ਵਿੱਚੋਂ ਜੇ ਧਾਲੀਵਾਲ ਸਾਹਿਬ ਜੀ ਖੜੇ ਨੇ, ਜਿਸ ਤਰੀਕੇ ਨਾਲ ਲੋਕਾਂ ਦਾ ਪਿਆਰ ਵੀ ਮਿਲ ਰਿਹਾ, ਅੱਜ ਵੀ ਜਿਸ ਤਰੀਕੇ ਨਾਲ ਭਾਰੀ ਇਕੱਠ ਸੀਗਾ, ਕੀ ਲੱਗਦਾ ਕਿ ਮਾਝੇ ਦੇ ਜਰਨੈਲ ਬਣਨ ਦੇ ਕਾਮਯਾਬ ਹੈਗੇ ਨੇ?
ਅਰੇ, ਮੈਂ ਤਾਂ ਕਹਿ ਰਹੀ ਹਾਂ, ਇਹ ਸੀਟ ਨਹੀਂ, ਇਹ ਤਾਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਅਸੀਂ। 13 ਦੀਆਂ 13 ਸੀਟਾਂ ਜਿੱਤ ਕੇ CM ਸਾਹਿਬ ਦੀ ਝੋਲੀ ਪਾਵਾਂਗੇ।
ਠੀਕ ਹੈ। ਜਿਸ ਤਰੀਕੇ ਨਾਲ ਮੈਂ ਮੈਡਮ ਜੀਵਨ ਜੋਤ ਜੀ ਨਾਲ ਗੱਲ ਕਰ ਰਹੇ ਸੀ, ਉਸੇ ਨਾਲ ਸਾਡੇ ਨਾਲ ਹੋਰ ਵੀ ਵਰਕਰ ਮੌਜੂਦ ਨੇ। ਹਾਂਜੀ ਮੈਮ, ਕਿੰਨਾ ਕੁ ਉਤਸ਼ਾਹ ਹੈ ਅੱਜ ਪੰਜਾਬ ਦੇ CM ਪਹੁੰਚੇ ਨੇ ਔਰ ਬੜਾ ਵੱਡੇ ਪੱਧਰ ਤੇ ਸਵਾਗਤ ਕੀਤਾ ਜਾ ਰਿਹਾ?
ਤੇ ਅੱਜ ਸਾਡੇ ਵਲੰਟੀਅਰ ਵਰਕਰਾਂ ਵਿੱਚ ਨਾਲ ਆਮ ਜਨਤਾ ਵਿੱਚ, ਸਾਡੇ ਜਿਹੜੇ ਹਲਕੇ ਅਜਨਾਲੇ ਦੀ ਜਨਤਾ ਹੀ ਦੁਕਾਨਾਂ ਤੋਂ ਬਾਹਰ ਨਿਕਲ ਕੇ ਸਾਰੇ ਇਕੱਠੇ ਹੋਏ, ਸਾਰਿਆਂ ਨੇ ਬੜਾ ਪਿਆਰ ਦਿਖਾਇਆ ਤੇ ਬੜਾ ਭਾਰੀ ਪੱਧਰ ਵਿੱਚ ਉੱਤੇ ਉਤਸ਼ਾਹ ਵੇਖਣ ਨੂੰ ਮਿਲਿਆ, ਜਿਸ ਤੋਂ ਵਾਕਈ ਇਹ ਸਾਬਿਤ ਹੁੰਦਾ ਵਾ ਕਿ ਸਾਡੇ ਹਲਕੇ ਵਿੱਚ ਬੜੇ ਸਾਰੇ ਕੰਮ ਹੋਏ ਨੇ ਔਰ ਜਿੱਤ ਤੇ ਪੱਕੀ ਆ।
ਠੀਕ ਹੈ। ਲਗਾਤਾਰ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨੂੰਹ ਵੀ ਇੱਥੇ ਮੌਜੂਦ ਨੇ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਭਰਵਾਂ ਹੁੰਗਾਰਾ ਤੇ ਭਰਵਾਂ ਸਤਿਕਾਰ ਕੀਤਾ ਗਿਆ ਵਾ ਮੰਤਰੀ ਸਾਹਿਬ ਦੇ ਪਹੁੰਚਣ ਦਾ?
ਦੇਖੋ, 44 ਡਿਗਰੀ ਟੈਂਪਰੇਚਰ ਸੀਗਾ। 44 ਡਿਗਰੀ ਟੈਂਪਰੇਚਰ ਦੇ ਵਿੱਚ ਸਾਡਾ ਇੱਥੇ ਹਲਕੇ ਦੇ ਵਿੱਚ ਲੱਗਦਾ ਸੀਗਾ ਕਿ ਵੋਟਰਸ ਦਾ, ਸਪੋਰਟਰਸ ਦਾ ਹੜ੍ਹ ਆਇਆ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਮਾਨ ਸਾਹਿਬ ਆਏ, ਉਹਨਾਂ ਦੇ ਜਿਹੜਾ ਮਾਨ ਸਤਿਕਾਰ ਜਿਹੜਾ ਅਜਨਾਲੇ ਵਾਲਿਆਂ ਨੇ ਅੱਜ ਕੀਤਾ, ਅਸੀਂ ਉਹਦੇ ਹਮੇਸ਼ਾ ਹਮੇਸ਼ਾ ਉਹਨਾਂ ਦੇ ਸ਼ੁਕਰਗੁਜ਼ਾਰ ਰਵਾਂਗੇ, ਰਿਣੀ ਰਵਾਂਗੇ, ਜਿਹੜਾ ਅੱਜ ਪਿਆਰ ਮਿਲਿਆ ਹਲਕੇ ਤੋਂ।
ਇੱਕ ਮੁੱਖ ਮੰਤਰੀ ਸਾਹਿਬ ਨੇ ਅੱਜ ਨਾਅਰਾ ਲਾਇਆ ਸੀ ਉੱਥੇ ਕਿ ਮੰਤਰੀ ਬਣਾਵਾਂਗੇ ਹੁਣ ਅਸੀਂ।
ਬਿਲਕੁਲ ਬਿਲਕੁਲ, ਵੇਖੋ, ਉਹ ਤੇ ਸਾਡੀਆਂ ਵੀ ਹੋਪਸ ਹਾਈ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਇੰਡੀਆ ਅਲਾਇੰਸ ਦੀ ਜਿਹੜੀ ਇਹ ਸਰਕਾਰ ਆਏ ਤੇ ਜਦੋਂ ਅਗਰ ਇੰਡੀਆ ਅਲਾਇੰਸ ਦੀ ਸਰਕਾਰ ਆਉਂਦੀ ਹੈ ਤੇ ਸਾਡੇ ਜਿਹੜੇ ਪੰਜਾਬ ਤੋਂ ਇੱਕੋ ਇੱਕ ਐਸੇ ਜਿਹੜੇ ਨੇ ਕਾਬਿਲ ਜਿਹੜੇ ਨੇ ਉਹ ਐਮਪੀ ਹੋਣਗੇ, ਧਾਲੀਵਾਲ ਸਾਹਿਬ ਹੋਣਗੇ, ਤੇ ਅਸੀਂ ਵੀ ਜਿਹੜਾ ਆ ਉਹਨਾਂ ਦੇ ਬਿਲਕੁਲ ਜੋ ਵੀ ਮਾਨ ਸਾਹਿਬ ਅੱਜ ਕਹਿ ਕੇ ਗਏ ਨੇ, ਬਿਲਕੁਲ ਅਸੀਂ ਉਹਦੇ ਨਾਲ ਆ।
ਹਾਂਜੀ ਮੈਮ, ਕਿਸ ਤਰੀਕੇ ਦਾ ਰਿਹਾ ਅੱਜ? ਤੁਸੀਂ ਵੀ ਕਾਫਲੇ 'ਚ ਸ਼ਾਮਲ ਸੀਗੇ, ਇੰਨੀ ਗਰਮੀ ਦੇ ਬਾਵਜੂਦ ਵੀ ਕਿੰਨਾ ਕੁ ਉਤਸ਼ਾਹ ਸੀਗਾ ਅੱਜ ਸਾਰੇ?
ਬਹੁਤ ਜ਼ਿਆਦਾ ਉਤਸ਼ਾਹ ਸੀ ਸਾਰਿਆਂ ਦੇ ਵਿੱਚ। ਇੰਨੀ ਗਰਮੀ ਦੇ ਬਾਵਜੂਦ ਸਾਰੇ ਸਾਰੇ ਵਰਕਰ ਸਾਡੇ, ਸਾਰੇ ਜੋ ਵੀ ਟੀਮ ਆ, ਸਵੇਰੇ 6 ਵਜੇ ਦੀ ਲੱਗੀ ਹੋਈ ਆ। ਉਹਨਾਂ ਗਰਮੀ ਨਹੀਂ ਦੇਖੀ, ਬਸ ਉਹਨਾਂ 'ਚ ਉਤਸ਼ਾਹ ਹੀ ਸੀਗਾ ਕਿ ਧਾਲੀਵਾਲ ਸਾਹਿਬ ਆ ਰਹੇ ਨੇ, ਭਗਵੰਤ ਮਾਨ ਜੀ ਆ ਰਹੇ ਨੇ, ਬਸ ਉਹਨਾਂ ਦਾ ਭਰਵਾਂ ਸਵਾਗਤ ਕਰਨਾ ਤੇ ਉਹਨਾਂ ਦੇ ਨਾਲ ਹੈ ਸਾਰੇ।
ਅੱਜ ਫੁੱਲ ਸੁੱਟ ਕੇ ਗੁਲਦਸਤੇ ਵੀ ਦਿੱਤੇ ਗਏ, ਹਾਰ ਵੀ ਪਾਏ ਗਏ, ਕਿੰਨਾ ਕੁ ਉਤਸ਼ਾਹ ਸੀਗਾ ਅੱਜ?
ਅਜਨਾਲੇ ਸ਼ਹਿਰ ਦੇ ਲੋਕਾਂ ਵਿੱਚ ਅੱਜ ਬਹੁਤ ਉਤਸ਼ਾਹ ਸੀ। ਲੋਕ ਆਪ ਘਰਾਂ ਚੋਂ ਨਿਕਲ ਕੇ, ਦੁਕਾਨਾਂ ਚੋਂ ਨਿਕਲ ਕੇ ਮਾਨ ਸਾਹਿਬ ਦਾ ਸਵਾਗਤ ਕਰਨ ਲਈ ਆਏ। ਇਸ ਗੱਲ ਦਾ ਸਬੂਤ ਹੈ ਕਿ ਧਾਲੀਵਾਲ ਸਾਹਿਬ ਦੀ 2 ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਹੋਣ ਜਾ ਰਹੀ ਹੈ।
ਲਗਾਤਾਰ ਤੁਸੀਂ ਤਸਵੀਰਾਂ ਹੀ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਜਿਹੜਾ ਇਕੱਠ ਹੋਇਆ ਤੇ ਲੋਕ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਸਵਾਗਤ ਕਰਦੇ ਨਜ਼ਰ ਆਏ ਨੇ। ਉਸੇ ਤਰੀਕੇ ਨਾਲ ਹੀ ਅੱਜ ਇੱਥੇ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਅਜਨਾਲਾ ਵਿੱਚ ਆਉਣ ਦਾ ਸਵਾਗਤ ਕੀਤਾ ਗਿਆ, ਨਾਲ ਹੀ ਜਿਹੜਾ ਉਹਨਾਂ ਵੱਲੋਂ ਇੱਕ ਨਾਰਾ ਵੀ ਦਿੱਤਾ ਗਿਆ ਕਿ ਆਉਂਦਿਆਂ ਹੀ ਗੱਠਜੋੜ ਦੀ, ਇੰਡੀਆ ਗੱਠਜੋੜ ਦੀ ਸਰਕਾਰ ਬਣਦੀ ਆ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਮੰਤਰੀ ਬਣਾਇਆ ਜਾਊਗਾ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।